ਪੰਛੀ ਮਿਲੇ ਨੇ ਤੇ ਸਾਨੂੰ ਕੋਲ ਆਈ ਸੀ, ਮੈਂ ਫਟਾਫਟ ਐਂਬੂਲੈਂਸ ਲੈ ਕੇ ਪਹੁੰਚ ਗਿਆ। ਪਰ ਮੈਂ ਕਹਿੰਦਾ ਵੀ ਅ, ਕਿਉਂ ਆਪਾਂ ਘਰ 'ਚ ਰੱਖਣੇ ਹੀ ਨਹੀਂ ਚਾਹੀਦੇ। ਪਹਿਲੀ ਗੱਲ ਤਾਂ ਇਹਨਾਂ ਨੂੰ ਅ, ਇੱਕ ਇੱਕ ਆਜ਼ਾਦ ਪੰਛੀ ਹੈ, ਇਹਨੂੰ ਮਤਲਬ ਅ, ਆਜ਼ਾਦੀ ਮਿਲਣੀ ਚਾਹੀਦੀ ਹੈ, ਖੁੱਲ੍ਹਾ ਰਹਿਣ ਦਾ ਅਧਿਕਾਰ ਹੈ। ਹੁਣ ਇਸ ਟਾਈਮ ਚਲੋ ਐਨ ਜੀ ਓ ਸਾਂਭਣ ਲਈ ਤਿਆਰ ਨੇ, ਪਰ ਬਾਈ ਚਾਂਸ ਜੇ ਐਨ ਜੀ ਓਜ਼ ਨਾ ਸਾਂਭਣ ਜਾਂ ਕੁਛ ਹੈ, ਪਰ ਉਹ ਤਾਂ ਪੰਛੀ ਉਹਦੇ ਤੇ ਡਿਪੈਂਡੈਂਟ ਹੈ ਨਾ।
ਜਿਨ੍ਹਾਂ ਤੇ ਪਹਿਲਾਂ ਐਨਡੀਪੀਐਸ ਐਕਟ ਦਰਜ ਆ, ਉਹਨਾਂ ਦੇ ਆਪਾਂ ਘਰਾਂ 'ਚ ਤਲਾਸ਼ੀਆਂ ਲੈਂਦੇ ਆ, ਸਰਪੰਚ ਨੂੰ ਨਾਲ ਲੈ ਕੇ ਮੁਤਬਰ ਬੰਦਿਆਂ ਨੂੰ। ਦੌਰਾਨੇ ਤਲਾਸ਼ੀ ਉਹ ਭੱਜ ਗਏ ਪਰਿਵਾਰ ਵਾਲੇ।
ਤੇ ਉੱਥੇ ਕੁਝ ਪੰਛੀ ਹੈਗੇ ਆ ਜਿਹੜੇ ਬੇਜ਼ੁਬਾਨ ਹੈਗੇ ਆ, ਭੁੱਖ ਦੇ ਪਿਆਸੇ ਹੈਗੇ ਆ ਤੇ ਉਹ ਮਤਲਬ ਕਿ ਕੈਦ ਹੈਗੇ ਆ।
ਤੇ ਇਹਨਾਂ ਬੇਜ਼ੁਬਾਨਾਂ ਨੂੰ ਰੈਸਕਿਊ ਕਰਾ ਕੇ ਐਨਜੀਓ ਦੇ ਹਵਾਲੇ ਕੀਤਾ ਜਾ ਰਿਹਾ।
ਪੰਜਾਹ ਕਿਲੋ ਹਰੀ ਦੀ ਮੂੰਗੀ ਦਾਲ ਪਾਉਂਦੇ ਇਹਨਾਂ ਨੂੰ, ਪੰਜ ਸੌ ਕਿਲੋ ਕਣਕ, ਮੱਕੀ, ਜਵਾਰ ਪਾਉਂਦੇ ਆ, ਪੰਦਰਾਂ ਕਿਲੋ ਦੁੱਧ ਪਾਉਂਦੇ ਆ ਤੇ ਪੰਜ ਕਿਲੋ ਪਨੀਰ ਪਾਉਂਦੇ ਆ। ਜਦੋਂ ਇਹਨਾਂ ਨੂੰ ਅਸੀਂ, ਸਾਨੂੰ ਇਹ ਪੱਕਾ ਉਮੀਦ ਆ, ਸਾਡੇ ਕੋਲ ਬੜੇ ਕਾਬਲ ਡਾਕਟਰ ਹੈਗੇ ਆ, ਆਪਣੇ ਜੈਨ ਸਾਹਿਬ ਸਵੇਰੇ ਸ਼ਾਮ ਬਹੁਤ ਸੇਵਾ ਕਰਦੇ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਦੁਗਰੀ ਭਾਈ ਹਿੰਮਤ ਸਿੰਘ ਨਗਰ ਵਿੱਚ ਮੌਜੂਦ ਹਾਂ, ਜਿੱਥੇ ਕਿ ਪੁਲਿਸ ਦੀ ਕਾਰਵਾਈ ਅ, ਦੇਖਣ ਨੂੰ ਮਿਲੀ ਸੀਗੀ ਇੱਕ ਤਸਕਰ ਦੇ ਘਰ। ਹਾਲਾਂਕਿ ਬੁਲਡੋਜ਼ਰ ਵੀ ਬੁਲਾਇਆ ਗਿਆ ਸੀਗਾ, ਬੁਲਡੋਜ਼ਰ ਜਿਹੜਾ ਕੀ ਹੈ ਅ, ਉਸ ਘਰ ਦੇ ਵਿੱਚ ਨਹੀਂ ਚਲਾਇਆ ਗਿਆ। ਕਿਉਂ? ਕਿਉਂਕਿ ਇਸ ਦਾ ਕਾਰਨ ਇੱਕ ਸੀਗਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਸ ਘਰ ਦੇ ਵਿੱਚ ਜਿਹੜੇ ਕੀ ਹੈ ਪੰਛੀ ਦੇ- ਅ, ਪੰਛੀ ਪਾਲੇ ਗਏ ਸੀਗੇ, ਪੰਛੀ ਰਹਿੰਦੇ ਸੀਗੇ ਇੱਥੇ, ਇਸ ਕਰਕੇ ਇਸ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚਲਾਇਆ ਗਿਆ। ਜਦੋਂ ਇਸ ਗੱਲ ਦੀ ਸੂਚਨਾ ਜਦੋਂ ਮਿਲੀ, ਉਸ ਤੋਂ ਬਾਅਦ ਇੱਕ ਐਨ ਜੀ ਓ ਜਿਹੜੀ ਕੀ ਹੈ ਪੰਛੀ ਸੇਵਕ ਐਨ ਜੀ ਓ ਉੱਥੇ ਪਹੁੰਚੇ, ਰੱਖ ਬਾਗ ਵਾਲੇ, ਤੇ ਹੋਰ ਵੀ ਜਿਹੜੇ ਕੀ ਹੈ ਮਨੀ ਨਾਂ ਦੇ ਜਿਹੜੇ ਐਨ ਜੀ ਓ ਐਨੀਮਲਸ ਦੀ ਅ, ਰਕਸ਼ਾ ਕਰਦੇ ਨੇ, ਉਹ ਵੀ ਇੱਥੇ ਤਮਾਮ ਐਨ ਜੀ ਓਆਂ ਪਹੁੰਚੀਆਂ ਨੇ ਇੱਥੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਤਰ ਪੰਛੀ ਮਿਲੇ ਨੇ ਤੇ ਸਾਨੂੰ ਕੋਲ ਆਈ ਸੀ, ਮੈਂ ਫਟਾਫਟ ਐਂਬੂਲੈਂਸ ਲੈ ਕੇ ਪਹੁੰਚ ਗਿਆ। ਅ, ਥਾਪਰ ਜੀ ਵੀ ਆਏ ਹੋਏ ਨੇ ਰੱਖ ਬਾਗ ਦੇ ਜਿਹੜੇ ਪੰਛੀ ਸ਼- ਸ਼ਾਲਾ ਦੇ। ਤੇ ਅਸੀਂ ਜਦੋਂ ਪਹੁੰਚੇ ਆ ਮੌਕੇ ਤੇ ਤੇ ਦੇਖਿਆ ਉੱਤੇ ਵਿਚਾਰੇ ਕ- ਵੈਸੇ ਤਾਂ ਚਲੋ ਘਰ ਬਣਾਏ ਹੋਏ ਨੇ ਇਹਨਾਂ ਦੇ ਤੇ ਜਗ੍ਹਾ, ਦਾਣਾ ਪਾਣੀ ਸਾਰਾ ਕੁਝ ਹੈਗਾ, ਪਰ ਮੈਂ ਕਹਿੰਦਾ ਵੀ ਅ, ਕਿਉਂ ਆਪਾਂ ਘਰ 'ਚ ਰੱਖਣੇ ਹੀ ਨਹੀਂ ਚਾਹੀਦੇ। ਪਹਿਲੀ ਗੱਲ ਤਾਂ ਇਹਨਾਂ ਨੂੰ ਅ, ਇੱਕ ਇੱਕ ਆਜ਼ਾਦ ਪੰਛੀ ਹੈ, ਇਹਨੂੰ ਮਤਲਬ ਅ, ਆਜ਼ਾਦੀ ਮਿਲਣੀ ਚਾਹੀਦੀ ਹੈ, ਖੁੱਲ੍ਹਾ ਰਹਿਣ ਦਾ ਅਧਿਕਾਰ ਹੈ ਤੇ ਪੰਛੀ ਹਮੇਸ਼ਾ ਇਹਨੂੰ ਖੁੱਲ੍ਹਾ ਰਹਿਣ ਦਾ ਅਧਿਕਾਰ ਹੈ। ਦੇਖੋ, ਜਿਹੜੇ ਵਾਈਲਡ ਲਾਈਫ ਐਂਡ ਬਰਡਸ ਨੇ ਉਹ ਤਾਂ ਵੈਸੇ ਨਹੀਂ ਰੱਖ ਸਕਦੇ, ਪਰ ਇਹ ਵੀ ਜਿਹੜਾ ਪੰਛੀ ਆਪਾਂ ਕੈਦ ਕਰਕੇ ਜਾਂ ਉੱਦਾਂ ਵੀ ਕਿਉਂ ਰੱਖਣਾ? ਚਲੋ ਮੈਂ ਸੁਣਿਆ ਵੀ ਛੱਤਾਂ ਤੇ ਕਹਿੰਦੇ ਖੁੱਲ੍ਹੇ ਰਹਿੰਦੇ ਆ, ਪਰ ਹੁਣ ਜਿਵੇਂ ਮਤਲਬ ਹੈ ਤਾਂ ਬੰਦੇ ਤੇ ਡਿਪੈਂਡ ਹੋ ਗਏ ਨਾ। ਜਿਹੜਾ ਇਹ ਬੰਦਾ ਸੀ ਜਿਹਨੇ ਪਾਲੇ ਹੋਏ ਸੀ, ਉਹੀ ਦਾਣਾ ਪਾਉਂਦਾ, ਉਹੀ ਸਭ ਕੁਝ ਹੈ। ਹੁਣ ਇਸ ਟਾਈਮ ਚਲੋ ਐਨ ਜੀ ਓ ਸਾਂਭਣ ਲਈ ਤਿਆਰ ਨੇ, ਪਰ ਬਾਈ ਚਾਂਸ ਜੇ ਐਨ ਜੀ ਓਜ਼ ਨਾ ਸਾਂਭਣ ਜਾਂ ਕੁਛ ਹੈ, ਪਰ ਉਹ ਤਾਂ ਪੰਛੀ ਉਹਦੇ ਤੇ ਡਿਪੈਂਡੈਂਟ ਹੈ ਨਾ, ਤੇ ਇੱਦਾਂ ਨਹੀਂ ਕਰਨਾ ਚਾਹੀਦਾ ਵੀ। ਪਤਾ ਨਹੀਂ ਜੀ, ਸਾਨੂੰ ਤਾਂ ਅੱਜ ਹੀ ਇਨਫੋਰਮੇਸ਼ਨ ਮਿਲੀ ਹੈ ਵੀ ਪੰਛੀ ਇੱਥੇ ਹੈਗੇ ਨੇ ਸੱਤਰ ਚੁਹੱਤਰ, ਵੀ ਘਰ ਨੂੰ ਇਹਨਾਂ ਨੇ ਕੋਈ ਡਿਸਪੋਜ਼ ਕਰਨਾ ਤੇ ਉਹ ਵਿਚਾਰਿਆਂ ਨੂੰ ਕੋਈ ਜਗ੍ਹਾ ਚਾਹੀਦੀ ਹੈ। ਤੇ ਮੈਨੂੰ ਕੋਲ ਆਈ ਸੀ, ਅਸੀਂ ਫਟਾਫਟ ਐਂਬੂਲੈਂਸ ਲੈ ਕੇ ਆ ਗਏ। ਹਾਂਜੀ ਹਾਂਜੀ ਤੇ ਨਹੀਂ, ਪਰ ਸਾਰੇ ਸਾਰੇ ਬਿਲਕੁਲ ਠੀਕ ਨੇ ਜੀ। ਚੁਹੱਤਰ ਕਬੂਤਰ ਹੈਗੇ ਨੇ, ਇਹ ਸਾਰੇ ਜ਼ਿਆਦਾਤਰ ਨਸਲ ਵਾਲੇ ਕਬੂਤਰ ਨੇ। ਹਾਂਜੀ ਹਾਂਜੀ।
ਸੋ ਚੁਹੱਤਰ ਜਿਹੜੇ ਕਿ ਇਹ ਕਬੂਤਰ ਦੱਸੇ ਜਾ ਰਹੇ ਆ ਇੱਥੇ, ਜਿਹੜੇ ਕਿ ਇਸ ਘਰ ਨਸ਼ਾ ਤਸਕਰ ਦੇ ਘਰ ਦੇ ਵਿੱਚ ਸੀਗੇ। ਅੱਜ ਪੁਲਿਸ ਦੀ ਕਾਰਵਾਈ, ਅ, ਪੁਲਿਸ ਨੇ ਕਾਰਵਾਈ ਕਰਨੀ ਸੀ ਇਸ ਘਰ ਦੇ ਉੱਤੇ। ਅ, ਬਿਲਡਿੰਗ ਜਿਹੜੀ ਕਿ ਹੈ ਇਸ ਦੀ ਸੀਲ ਕਰਕੇ ਇਸ ਦੀ ਢਾਣੀ ਸੀਗੀ ਤੇ ਅ, ਅਚਾਨਕ ਜ- ਤੇ ਜਦੋਂ ਪਤਾ ਲੱਗਿਆ ਕਿ ਪੰਛੀ ਇਸ ਕੋਠੇ ਤੇ ਹੈਗੇ ਨੇ, ਉਹਨਾਂ ਨੇ ਉਨ- ਅ, ਨਸ਼ਾ ਤਸਕਰ ਦੇ ਵੱਲੋਂ ਪਾਲੇ ਗਏ ਸੀਗੇ ਤੇ ਅ, ਪੁਲਿਸ ਦੀ ਜਿਹੜੀ ਕੀ ਹੈ ਇਸ ਬੁਲਡੋਜ਼ਰ ਨੂੰ ਜਿਹੜਾ ਕਿ ਹੈ ਵਾਪਸ ਭੇਜਿਆ ਗਿਆ। ਤੇ ਜਦੋਂ ਸਰਪੰਚ ਨੂੰ ਪਤਾ ਲੱਗਿਆ, ਸਰਪੰਚ ਨੇ ਜਿਹੜੀ ਕਿ ਐਨ ਜੀ ਓ ਨਾਲ ਸੰਪਰਕ ਕਰਕੇ ਇਹਨਾਂ ਚੁਹੱਤਰਾਂ ਅ, ਪੰਛੀਆਂ ਨੂੰ ਕੱਢ ਕੇ ਐਨ ਜੀ ਓ ਦੇ ਹਵਾਲੇ ਕੀਤਾ ਵਾ। ਤੇ ਹੁਣ ਗੱਲਬਾਤ ਕਰਦੇ ਹਾਂ ਅ, ਰੱਖ ਬਾਗ ਵਾਲੇ ਜਿਹੜੇ ਅ, ਪੰਛੀ ਬਚਾਓ ਵੈਲਫੇਅਰ ਸੁਸਾਇਟੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਅਸ਼ੋਕ ਥਾਪਰ। ਥ- ਥਾਪਰ ਸਾਹਿਬ, ਇਹ ਤੁਹਾਨੂੰ ਕਾਲ ਵਗੈਰਾ ਆਈ ਸੀਗੀ ਕਿ ਇੱਥੇ ਪੰਛੀ ਵਗੈਰਾ ਹੈਗੇ?
ਸਾਨੂੰ ਅੱਜ ਪੁਲਿਸ ਅਧਿਕਾਰੀਆਂ ਦਾ ਇੱਕ ਫੋਨ ਆਇਆ ਸੀਗਾ ਕਿ ਇੱਥੇ ਇੱਕ ਜਗ੍ਹਾ 'ਤੇ ਅਸੀਂ ਕੋਈ ਕਾਰਵਾਈ ਕਰਨਾ ਚਾਹੁੰਦੇ ਹੈਗੇ ਆ ਅਤੇ ਉੱਥੇ ਕੁਛ ਪੰਛੀ ਹੈਗੇ ਆ ਜਿਹੜੇ ਬੇਜ਼ੁਬਾਨ ਹੈਗੇ ਆ, ਭੁੱਖ ਪਿਆਸੇ ਹੈਗੇ ਆ ਅਤੇ ਉਹ ਮਤਲਬ ਕਿ ਕੈਦ ਹੈਗੇ ਆ, ਅਤੇ ਉਹਨੂੰ ਕਿਸੇ ਤਰੀਕੇ ਨਾਲ ਤੁਸੀਂ ਆਪਣੇ ਐਨ ਜੀ ਓ ਵਾਲੇ ਆਓ ਅਤੇ ਇਹਨਾਂ ਨੂੰ ਆਪਣਾ ਦਾਣਾ ਪਾਣੀ ਮੁਹੱਈਆ ਕਰਾਓ।
ਅੱਛਾ,
ਅਸੀਂ ਤੁਰੰਤ ਉਸ ਵੇਲੇ ਸਾਡੀ ਸਾਰੀ ਟੀਮ ਵਿਦਇਨ ਹਾਫ ਓਵਰ ਦੇ ਵਿੱਚ ਅਸੀਂ ਸਾਰਾ ਕੁਝ ਸਿਸਟਮ ਬਣਾ ਕੇ ਅਸੀਂ ਇੱਥੇ ਆਏ ਹਾਂ। ਆ ਸਾਰੇ ਅਸੀਂ ਪੰਛੀ ਜਿਹੜੇ ਹੈਗੇ ਪਿੰਜਰਿਆਂ ਦੇ ਵਿੱਚੋਂ ਉੱਥੇ ਜਿੱਥੇ ਜਿੱਥੇ ਪਏ ਸੀਗੇ ਸਾਰੇ ਕੱਢ ਕੇ, ਇਹ ਲਗਭਗ ਸੱਤਰ ਪੰਛੀ ਹੈਗੇ ਆ। ਇਹਨਾਂ ਨੂੰ ਹੁਣ ਲਿਜਾ ਕੇ ਉੱਥੇ ਦਾਣਾ ਪਾਣੀ ਮੁਹੱਈਆ ਕਰਾਵਾਂਗੇ, ਦਵਾਈਆਂ ਦੇਵਾਂਗੇ, ਇਹਨਾਂ ਨੂੰ ਬਿਲਕੁਲ ਤੰਦਰੁਸਤ ਕਰਾਂਗੇ ਔਰ ਪਰਮਾਤਮਾ ਕਰਾਂਗੇ ਪੂਰੇ ਠੀਕ ਹੋ ਗਏ, ਹਵਾ 'ਚ ਉਡਾਰੀਆਂ ਮਾਰਨ।
ਠੀਕ ਹੈ। ਥਾਪਰ ਸਾਹਿਬ, ਹੁਣ ਇਹਨਾਂ ਨੂੰ ਕਿੱਥੇ ਲੈ ਕੇ ਜਾਓਗੇ ਤੁਸੀਂ ਇਹਨਾਂ ਪੰਛੀਆਂ ਨੂੰ?
ਇਹ ਅਸੀਂ ਰੱਖ ਬਾਗ ਇੱਕ ਸੁਸਾਇਟੀ ਬਣਾਈ ਹੈ, ਪੰਛੀ ਸੇਵਾ ਸੁਸਾਇਟੀ। ਉੱਥੇ ਲਗਭਗ ਸਾਡੇ ਕੋਲ ਦਸ ਤੋਂ ਪੰਦਰਾਂ ਹਜ਼ਾਰ ਪੰਛੀ ਡੇਲੀ ਆਉਂਦੇ ਹੈਗੇ ਆ। ਉਹ ਸਾਡੀ ਸੁਸਾਇਟੀ ਜਿਹਦੇ ਚੇਅਰਮੈਨ ਦਰਸ਼ਨ ਲਾਲ ਜੀ ਲੱਡੂ ਜੀ ਹੈਗੇ ਆ, ਸਾਡੇ ਡਾਕਟਰ ਜੈਨ ਸਾਹਿਬ ਜੀ, ਇਹ ਜਰਮਨ ਤੋਂ ਪੜ੍ਹਾਈ ਕਰਕੇ ਆਏ ਆ ਪੰਛੀਆਂ ਦੀ। ਇਹ ਸਾਰਾ ਦਿਨ ਉੱਥੇ ਉਹਨਾਂ ਦੀ ਸੇਵਾ ਕਰਦੇ ਹੈਗੇ ਆ। ਉੱਥੇ ਅਸੀਂ ਰੋਜ਼ਾਨਾ ਇਹ ਜਿਹੜੇ ਪੰਛੀ ਹੈਗੇ ਆ, ਪੰਜਾਹ ਕਿਲੋ ਹਰੀ ਦੀ ਮੂੰਗੀ ਦਾਲ ਪਾਉਂਦੇ ਇਹਨਾਂ ਨੂੰ, ਪੰਜ ਸੌ ਕਿਲੋ ਕਣਕ ਮੱਕੀ ਜਵਾਰ ਪਾਉਂਦੇ ਹਾਂ, ਪੰਦਰਾਂ ਕਿਲੋ ਦੁੱਧ ਪਾਉਂਦੇ ਹਾਂ ਅਤੇ ਪੰਜ ਕਿਲੋ ਪਨੀਰ ਪਾਉਂਦੇ ਹਾਂ। ਇਹ ਸਾਡੀ ਰੋਜ਼ ਦੀ ਰੂਟੀਨ ਬਣੀ ਹੈਗੀ ਆ। ਉੱਥੇ ਸਫਾਈ ਵਿਵਸਥਾ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈਗਾ ਵਾ। ਉੱਥੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਹਸਪਤਾਲ ਬਣਾਇਆ ਹੈ ਬਿਮਾਰ ਪੰਛੀਆਂ ਦਾ, ਉਸ ਹਸਪਤਾਲ 'ਚ ਇਹਨੂੰ ਰੱਖਾਂਗੇ, ਇਹਨਾਂ ਨੂੰ ਬਿਲਕੁਲ ਠੀਕ ਕਰਕੇ ਹਵਾ 'ਚ ਉਡਾਰੀ ਭਰੂ। ਜਦੋਂ ਇਹਨਾਂ ਨੇ ਹਵਾ 'ਚ ਉੱਡਣਾ ਨਾ, ਬਸ ਸਾਨੂੰ ਇੱਦਾਂ ਮਹਿਸੂਸ ਹੋਣਾ ਜਿੱਦਾਂ ਸਿੱਧਾ ਭਗਵਾਨ ਨੇ ਸਾਨੂੰ ਅੱਗੇ ਆਸ਼ੀਰਵਾਦ ਦਿੱਤਾ। ਦੇਖੋ ਜੀ, ਪੰਛੀ ਭੁੱਖ ਪਿਆਸੇ ਨੁਕਸਾਨ ਤਾਂ ਪਹੁੰਚਦਾ ਹੀ ਹੈ। ਕੁਛ ਪੰਛੀ ਕਾਫੀ ਬਿਮਾਰ ਵੀ ਹੈਗੇ ਆ, ਕੁਛ ਪੰਛੀਆਂ ਨੂੰ ਇਹਦੇ ਵਿੱਚ ਅਧਰੰਗ ਟਾਈਪ ਵੀ ਹੋ ਗਿਆ ਹੈਗਾ ਵਾ। ਔਰ ਦੇਖੋ, ਆਪਾਂ ਇੱਕ ਦਿਨ ਪਾਣੀ ਪਿਆਸ ਤੋਂ ਬਗੈਰ ਪ੍ਰੋਬਲਮ ਤਾਂ ਹਰੇਕ ਨੂੰ ਆਉਂਦੀ ਹੈਗੀ ਹੈ। ਇਹ ਤਾਂ ਫਿਰ ਵੀ ਪੰਛੀ ਹੈਗੇ ਆ, ਬੇਜ਼ੁਬਾਨ ਹੈਗੇ ਆ, ਪਰ ਜਦੋਂ ਇਹਨਾਂ ਨੂੰ ਅਸੀਂ, ਸਾਨੂੰ ਇਹ ਪੱਕਾ ਉਮੀਦ ਆ, ਸਾਡੇ ਕੋਲ ਬੜੇ ਕਾਬਲ ਡਾਕਟਰ ਹੈਗੇ ਆ, ਆਪਣੇ ਜੈਨ ਸਾਹਿਬ ਸਵੇਰੇ ਸ਼ਾਮ ਬਹੁਤ ਸੇਵਾ ਕਰਦੇ ਹੈਗੇ ਆ। ਜਦੋਂ ਅਸੀਂ ਇਹਨਾਂ ਨੂੰ ਦਵਾਈਆਂ ਦਵਾਈਆਂ ਦੇਣਾ, ਪੰਜ ਚਾਰ ਦਿਨਾਂ 'ਚ ਬਿਲਕੁਲ ਅਸੀਂ ਅੱਛੇ ਕਰ ਦੇਵਾਂਗੇ।
ਅ, ਡਾ- ਜੈਨ ਸਾਹਿਬ, ਅ, ਕਿਸ ਤਰ੍ਹਾਂ ਦੀ ਇਲਾਜ ਕੀਤਾ ਜਾਊਗਾ ਜੇ ਇਹਨਾਂ ਦੇ ਕੋਈ ਕਮੀ ਪੇਸ਼ੀ ਹੋਈ ਇਹਨਾਂ 'ਚ?
ਬਸ ਜਿਸ ਤਰ੍ਹਾਂ ਦੇ ਵੀ ਇਹਨਾਂ ਦੇ ਟ੍ਰੀਟਮੈਂਟ ਦੀ ਲੋੜ ਹੈ, ਕੋਈ ਮਤਲਬ ਜੋ ਕੋਈ ਜ਼ਖਮੀ ਹੁੰਦਾ ਜਾਂ ਕੋਈ ਕਿਸੇ ਨੂੰ ਅਧਰੰਗ ਹੈ, ਅਲੱਗ-ਅਲੱਗ ਤਰ੍ਹਾਂ ਦੀ ਜੋ ਵੀ ਇਹਨਾਂ ਦੇ ਵਿੱਚ ਦਿੱਕਤਾਂ ਆਈਆਂ ਨੇ, ਉਹਦੇ ਮੁਤਾਬਿਕ ਉਹਨਾਂ ਨੂੰ ਦਵਾਈਆਂ ਦੇ ਦਾਂਗੇ। ਸਾਡੇ ਕੋਲ ਸਾਰੀਆਂ ਦਵਾਈਆਂ ਉੱਥੇ ਫੈਸਿਲਿਟੀ ਹੈਗੀ ਹਰ ਤਰ੍ਹਾਂ ਦੀ। ਉੱਥੇ ਸੱਤਰ ਅੱਸੀ ਤਰ੍ਹਾਂ ਦੀ ਜਿਹੜੀ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀ ਦਵਾਈਆਂ ਨੇ, ਉਹਦੇ ਮੁਤਾਬਿਕ ਸਾਰਾ ਇਲਾਜ ਉਹਦਾ ਹੋ ਜਾਏਗਾ। ਸਾਡਾ
ਕਿੰਨੇ ਕੁ ਪੰਛੀ ਹੋਣੇ ਆ ਇਸ ਵਕਤ, ਕਿੰਨੇ ਕੁ ਪੰਛੀ ਬਰਾਮਦ ਹੋਏ ਇੱਥੋਂ?
ਫਿਲਹਾਲ ਇੱਥੋਂ ਸਾਨੂੰ ਸੈਵਨਟੀ ਫੋਰ ਪੰਛੀ ਜਿਹੜੇ ਆ ਸਹੀ ਹਾਲਤ 'ਚ ਮਿਲੇ ਆ, ਜਿਹੜੇ ਕਿ ਜਿਨ੍ਹਾਂ 'ਚ ਕਾਫੀ ਬਿਮਾਰ ਵੀ ਨੇ, ਕੁਛ ਵੀ ਨੇ, ਅਤੇ ਉਹਨਾਂ ਸਾਰਿਆਂ ਨੂੰ ਜਾ ਕੇ ਹੁਣ ਅਸੀਂ ਦੇਖਾਂਗੇ, ਚੈੱਕ ਕਰਾਂਗੇ ਕਿ ਜਿਹੜੇ ਜਿਹੜੇ ਤਾਂ ਉੱਡ ਸਕਦੇ ਨਾਲੋਂ ਨਾਲ ਜਾਂ ਜਿਨ੍ਹਾਂ ਦਾ ਬਾਅਦ ਵਿੱਚ ਦਵਾਈਆਂ ਨਾਲ ਇਲਾਜ ਹੋਏਗਾ, ਉਹਨਾਂ ਨੂੰ ਆਜ਼ਾਦ ਕਰਤਾ ਜਾਏਗਾ।
ਸੋ ਬਿਲਕੁਲ ਇਹ ਤਸਵੀਰਾਂ ਨੇ ਜਿੱਥੇ ਕਿ ਅ, ਪੰਛੀ ਅ, ਸੇਵਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਅਸ਼ੋਕ ਥਾਪਰ ਅ, ਜੀ ਵੱਲੋਂ ਅੱਜ ਅ, ਦੁਗਰੀ ਹਿੰਮ- ਭਾਈ ਹਿੰਮਤ ਸਿੰਘ ਨਗਰ ਦੇ ਵਿੱਚ ਆਏ ਗਏ। ਉਹਨਾਂ ਦੇ ਉਹਨਾਂ ਨੇ ਵੱਲੋਂ ਇਹ ਜਿਹੜੀ ਕਿ ਜ਼ਿੰਮੇਵਾਰੀ, ਬੜੀ ਵੱਡੀ ਜ਼ਿੰਮੇਵਾਰੀ ਤੇ ਪੰਛੀਆਂ ਦੇ ਆਪਣੇ ਹਿਰਾਸਤ ਵਿੱਚ ਲੈ ਕੇ ਇਹਨਾਂ ਨੂੰ ਠੀਕ ਠਾਕ ਕਰਕੇ ਤੇ ਖਾਣਾ ਪਿਲਾਉਣਾ ਖਵਾ ਕੇ ਇਹਨਾਂ ਦੇ ਵਿੱਚ ਕਿਹਾ ਜਾਏ ਬਿਲਕੁਲ ਇਹਨਾਂ ਨੂੰ ਆਜ਼ਾਦ ਕੀਤਾ ਜਾਵੇਗਾ। ਹਾਲਾਂਕਿ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਅੱਜ ਹੀ ਅੱਜ ਹੀ ਇਸੀ ਅ, ਤਰੀਕ ਇਸੀ ਸਮੇਂ ਦੇ ਵਿੱਚ ਜਿਹੜਾ ਕੀ ਹੈ ਪੁਲਿਸ ਦੀ ਵੱਡੀ ਕਾਰਵਾਈ ਹੋਣੀ ਸੀਗੀ, ਇਸ ਇੱਥੇ ਬੁਲਡੋਜ਼ਰ ਚੱਲਣਾ ਸੀ, ਪਰ ਪੰਛੀਆਂ ਦੇ ਕਰਕੇ ਜਿਹੜੇ ਕੀ ਹੈ ਅ, ਸਰਪੰਚ ਸਾਹਿਬ ਨੇ ਪ- ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤੇ ਪ੍ਰਸ਼ਾਸਨ ਦੀ ਜਿਹੜੀ ਕੀ ਹੈ ਬੁਲਡੋਜ਼ਰ ਦੀ ਕਾਰਵਾਈ ਜਿਹੜੀ ਕੀ ਹੈ ਰੁਕੀ। ਤੇ ਹੁਣ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਾਰਵਾਈ ਹੋਣੀ ਸੀਗੀ ਇੱਥੇ, ਬੁਲਡੋਜ਼ਰ ਚੱਲਣਾ ਸੀਗਾ, ਅ, ਕਿਉਂ ਰੋਕਿਆ ਗਿਆ ਜੀ ਬੁਲਡੋਜ਼ਰ?
ਇਹ ਸਰ ਇੱਦਾਂ ਜੀ ਵੀ ਇਹ ਜਿਹੜੇ ਬੇਜ਼ੁਬਾਨ ਕਬੂਤਰ ਨੇ ਬਚਾ ਲਿਆ ਅੱਜ ਮਕਾਨ ਦਾ ਜਿਹੜਾ ਹੈਗਾ ਸੀ। ਸਰਕਾਰ ਨੇ ਇਹਨਾਂ ਨੂੰ ਦੇਖਦੇ ਹੋਏ ਅੱਜ ਐਕਸ਼ਨ ਨੂੰ ਠੱਲ ਪਾਈ ਆ ਤੇ ਇਹਨਾਂ ਬੇਜ਼ੁਬਾਨਾਂ ਨੂੰ ਰੈਸਕਿਊ ਕਰਾ ਕੇ ਐਨ ਜੀ ਓ ਦੇ ਹਵਾਲੇ ਕੀਤਾ ਜਾ ਰਿਹਾ, ਤਾਂ ਜੋ ਇਹ ਵੀ ਆਪਣੇ ਠੀਕ ਹੋ ਕੇ ਆਪਣੀ ਆਜ਼ਾਦੀ ਮਾਣ ਸਕਣ ਜੀ। ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਜਿਹੜੇ ਆ ਨਸ਼ੇ ਦੇ ਖਿਲਾਫ ਚੱਲ ਰਹੇ ਆ, ਉਹਨਾਂ ਦੇ ਧੰਨਵਾਦ ਕਰਦੇ ਹਾਂ ਅਸੀਂ।
ਸਰਪੰਚ ਸਾਹਿਬ, ਹੋਰ ਹੋਰ ਕਿੰਨੇ ਕੁ ਮੁਕੱਦਮੇ ਦਰਜ ਸੀ ਤੇ ਕਿੰਨੇ ਕੁ ਲੋਕ ਪਰੇਸ਼ਾਨ ਸੀਗੇ ਇੱਥੇ ਮਹੱਲੇਦਾਰ ਨਸ਼ਾ ਤਸਕਰਾਂ ਤੋਂ?
ਸਰ ਇੱਦਾਂ ਨਹੀਂ, ਹੁਣ ਮੈਂ ਨਵਾਂ ਨਵਾਂ ਪੰਚਾਇਤ ਸਰਪੰਚ ਬਣਿਆ ਇੱਥੇ, ਮੈਨੂੰ ਇਹ ਨਹੀਂ ਪਤਾ ਇਹਦੇ ਬਾਰੇ ਵੀ ਕੀ ਆ ਕੀ ਨਹੀਂ, ਕਿ ਜਿਉਂ ਜਿਉਂ ਹੁਣ ਪਤਾ ਲੱਗੀ ਜਾ ਰਿਹਾ ਤਿਉਂ ਤਿਉਂ ਕੰਮ ਸਰਕਾਰ ਵੱਲੋਂ ਵੀ
ਫਿਰ ਵੀ ਦੋ ਤਿੰਨ ਮਹੀਨੇ ਦਾ ਪਤਾ ਹੋਣਾ, ਛੇ ਮਹੀਨੇ ਤਾਂ ਹੋ ਹੀ ਗਏ।
ਨਹੀਂ, ਦੋ ਤਿੰਨ ਮਹੀਨੇ ਤੋਂ ਜਦ ਤੋਂ ਹੀ ਪ- ਭਗੌੜਾ ਚੱਲ ਰਿਹਾ ਜੀ ਬੰਦਾ, ਠੀਕ ਹੈ ਨਾ। ਉਹਦੇ 'ਚ ਕੋਈ ਕੋਈ ਸਰਕਾਰ ਨੇ ਕੋਈ ਦੇ- ਦੇਖਿਆ ਹੀ ਹੈ ਤੇ ਕੋਈ ਐਕਸ਼ਨ ਹੋਇਆ ਵਾ ਜਿਹਦੇ ਚੱਕਰ 'ਚ ਭੱਜਿਆ ਹੋਇਆ ਵਾ।
ਕਾਰਵਾਈ ਤਾਂ ਚੱਲ ਰਹੀ ਹੈ, ਰੋਕੀ ਤਾਂ ਨਹੀਂ ਹੈ।
ਬੁਲਡੋਜ਼ਰ ਚੱਲਣਾ ਸੀਗਾ ਇੱਥੇ।
ਨਹੀਂ, ਉਹ ਅੰਦਰੋਂ ਮਤਲਬ ਕਿ ਜਦੋਂ ਇਹ ਦਰਵਾਜ਼ਾ ਖੁੱਲ੍ਹਾ ਸੀਗਾ, ਜਦੋਂ ਇਹਨਾਂ ਨੂੰ ਚੈੱਕ ਕੀਤਾ, ਨਸ਼ੇ ਵਾਲੀ ਤਲਾਸ਼ੀ ਲਈ, ਨਸ਼ੀਲਾ ਜਿਨ੍ਹਾਂ ਤੇ ਪਹਿਲਾਂ ਐਨਡੀਪੀਐਸ ਐਕਟ ਦਰਜ ਆ, ਉਹਨਾਂ ਦੇ ਆਪਾਂ ਘਰਾਂ 'ਚ ਤਲਾਸ਼ੀਆਂ ਲੈਂਦੇ ਹਾਂ ਸਰਪੰਚ ਨੂੰ ਨਾਲ ਲੈ ਕੇ, ਮੁਤਬਰ ਬੰਦਿਆਂ ਨੂੰ। ਦੌਰਾਨੇ ਤਲਾਸ਼ੀ ਉਹ ਭੱਜ ਗਏ ਪਰਿਵਾਰ ਵਾਲੇ, ਤਾਂ ਅੰਦਰੋਂ ਸ਼ਰਾਬ, ਨਸ਼ੀਲੇ ਕੈਪਸੂਲ, ਨਸ਼ੀਲੇ ਹੋਰ ਪਦਾਰਥ ਮਿਲੇ ਨੇ, ਤੇ ਜਿਨ੍ਹਾਂ ਨੂੰ ਅਸੀਂ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ।
ਕਿੰਨੇ ਕੁ ਪਰਚੇ ਦਰਜ ਸੀਗੇ ਇਹਨਾਂ ਤੇ?
ਇਹਦੇ ਤੇ ਹੈ ਨੇ ਪੰਜ ਛੇ ਪਰਚੇ ਦਰਜ ਨੇ।
ਪੰਜ ਛੇ ਪਰਚੇ ਦਰਜ।
ਹਾਂਜੀ
ਸੇਫਲੀ ਕੱਢ ਲਿੱਤਾ ਗਿਆ ਕਬੂਤਰਾਂ ਨੂੰ?
ਹਾਂਜੀ, ਕਬੂਤਰਾਂ ਨੂੰ ਸੇਫਲੀ ਲੈ ਲਿਆ ਗਿਆ।
ਹਾਂਜੀ, ਅਫਸਰਾਂ ਨੇ ਨੌਲੇਜ ਲਿਆ ਦਿੱਤਾ ਗਿਆ।
ਹਾਂਜੀ ਸਰ, ਮਾਨ ਮਾਨਯੋਗ ਡੀ ਸੀ ਪੀ ਸਰ ਸਾਰੇ ਇੱਥੇ ਮੌਕੇ ਤੇ ਆਏ ਮਾਰਨਿੰਗ, ਮਤਲਬ ਦੁਪਹਿਰ ਟਾਈਮ, ਜਿਨ੍ਹਾਂ ਦੀ ਹਾਜ਼ਰੀ ਸਾਰਾ ਹੋਇਆ।
ਚੁਹੱਤਰ ਪੰਛੀ ਜਿਹੜੇ ਕਿ ਇੱਥੇ ਅ, ਬਰਾਮਦ ਕੀਤੇ ਗਏ ਨੇ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਇੱਕ ਸਰਪੰਚ ਵੱਲੋਂ ਤੇ ਇੱਕ ਐਨਜੀਓ ਵੱਲੋਂ ਇਹਨਾਂ ਦੀ ਜ਼ਿੰਦਗੀਆਂ ਜਿਹੜੀਆਂ ਬਚਾਈਆਂ ਗਈਆਂ ਨੇ ਤੇ ਚੁਹੱਤਰ ਜ਼ਿੰਦਗੀਆਂ ਜਿਹੜੀਆਂ ਬਚਾਈਆਂ ਗਈਆਂ ਨੇ ਤੇ ਹੁਣ ਇਹਨਾਂ ਨੂੰ ਰੱਖ ਬਾਗ ਜਾ ਕੇ ਅ, ਇਲਾਜ ਕੀਤਾ ਜਾਏਗਾ ਇਹਨਾਂ ਦਾ ਤੇ ਇਸ ਤੋਂ ਬਾਅਦ ਜਿਹੜਾ ਕੀ ਹੈ ਇਹਨਾਂ ਨੂੰ ਉਡਾ- ਅ, ਖੁੱਲ੍ਹੇ ਆਸਮਾਨ ਦੇ ਵਿੱਚ ਛੱਡ ਦਿੱਤਾ ਜਾਏਗਾ। ਹੋਰ ਖਬਰਾਂ ਲਈ ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।